ਨੇ ਇੱਕ ਸਵਾਲ ਕਰ ਦਿੱਤਾ ਆ ਕਿ ਕੋਈ ਐਸੀ ਬੀਬੀ ਜਿਹੜੀ ਉੱਠ ਕੇ ਖਲੋਵੇ ਜਿਹਨੇ ਅੱਜ ਤੱਕ ਕਿਸੇ ਮਰਦ ਦਾ ਮੂੰਹ ਨਾ ਫਟਕਾਰਿਆ ਹੋਵੇ। ਤੇ ਸਾਰੀਆਂ ਮਾਈਆਂ ਨੀਵੀਆਂ ਪਾ ਕੇ ਬਹਿ ਗਈਆਂ ਤੇ ਇੱਕ ਮਾਈ ਕਾਬਲ ਦੀ ਜਿਹਦਾ ਨਾਮ ਭਾਗਣ ਸੀ ਉੱਠ ਕੇ ਖਲੋ ਗਈ। ਉਹਨੇ ਆਖਿਆ, ਮਹਾਰਾਜ ਮੈਂ ਅੱਜ ਤੱਕ ਕਿਸੇ ਮਰਦ ਦਾ ਮੁਖ ਨਹੀਂ ਫਟਕਾਰਿਆ। ਪਾਤਸ਼ਾਹ ਨੇ ਪੁੱਛਿਆ ਕੀ ਕਾਰਨ? ਉਹਨੇ ਦੱਸਣਾ ਕੀਤਾ ਕਿ ਮਹਾਰਾਜ ਸਾਹਿਬ ਜੀ, ਅਸੀਂ ਸੱਤ ਭੈਣਾਂ ਸਾਂ, ਸਾਡਾ ਪਿਓ ਸ਼ਾਹਜਹਾਂ ਆਗਰੇ ਉੱਥੇ ਨੌਕਰੀ ਕਰਦਾ ਸੀ, ਸ਼ਾਹਜਹਾਂ ਕੋ ਦੀਵਾਨ ਸੀ ਤੇ ਸੱਤ ਭੈਣਾਂ ਦਾ ਭਰਾ ਕੋਈ ਨਹੀਂ ਸੀ ਤੇ ਅੱਠਵੀਂ ਵਾਰ ਸਾਡੀ ਮਾਂ ਗਰਭਵਤੀ ਸੀ ਤੇ ਸਾਡੀ ਮਾਂ ਦੇ ਗਰਭ ਦੇ ਦਿਨ ਸੰਪੂਰਨ ਹੋਣ ਵਾਲੇ ਸਨ ਤੇ ਸਾਡਾ ਪਿਤਾ ਚੜ੍ਹਾਈ ਕਰ ਗਿਆ। ਜਦੋਂ ਪਿਤਾ ਚੜ੍ਹਾਈ ਕੀਤਾ ਤੇ ਸ਼ਾਹਜਹਾਂ ਨੇ ਸਾਡੇ ਘਰ ਦੀ ਜ- ਜ਼ਮੀਨ ਜਾਇਦਾਦ ਘਰ ਜ਼ਬਤ ਕਰ ਲਿਆ, ਚੌਂਕੀ ਬਿਠਾਤੀ, ਘਰ ਨੂੰ ਤਾਲੇ ਲਾ ਦਿੱਤੇ ਗਏ। ਤੇ ਉਸ ਵੇਲੇ ਫਿਰ ਸ਼ਾਹਜਹਾਂ ਨੂੰ ਅਸੀਂ ਜਾ ਕੇ ਤਰਲੇ ਲਏ ਵੀ ਸਾਡਾ ਘਰ ਚੌਂਕੀ ਕਿਉਂ ਬਦਲ ਦਿੱਤਾ, ਚੌਂਕੀ ਕਿਉਂ ਬਿਠਾਈ? ਤਾਂ ਉਸਨੇ ਕਿਹਾ ਤੁਹਾਡੇ ਘਰ ਜਿਹੜਾ ਇੱਕ ਮਰਦ ਸੀ ਉਹ ਚਲਾ ਗਿਆ ਆ, ਔਰਤ ਕਦੇ ਜਾਇਦਾਦ ਦੀ ਵਾਰਸ ਨਹੀਂ ਬਣ ਸਕਦੀ ਤੇ ਮਰਦ ਜੇ ਹੁੰਦਾ ਤੇ ਤੁਹਾਡੇ ਘਰ ਦੀ ਜਾਇਦਾਦ ਤੁਹਾਨੂੰ ਮਿਲ ਜਾਂਦੀ, ਤੇ ਜੇ ਹੁਣ ਤੁਹਾਡੇ ਘਰ ਕਿਸੇ ਮਰਦ ਦਾ ਜਨਮ ਹੋਊਗਾ ਤੇ ਇਹ ਜਾਇਦਾਦ ਤੇ ਘਰ ਤੁਹਾਨੂੰ ਮਿਲ ਜਾਏਗਾ, ਨਹੀਂ ਤੇ ਤੁਹਾਨੂੰ ਇੱਥੋਂ ਵਾਪਸ ਜਾਣਾ ਪਏਗਾ ਤੁਹਾਡੇ ਇਲਾਕੇ ਵਿੱਚ। ਉਸ ਵੇਲੇ ਮਹਾਰਾਜ ਅਸੀਂ ਸੱਤਾਂ ਭੈਣਾਂ ਨੇ ਗੁਰੂ ਪਰਮੇਸ਼ਰ ਅੱਗੇ ਦੁਆਵਾਂ ਅਰਦਾਸਾਂ ਕੀਤੀਆਂ, ਰੱਬ ਨੇ ਸਾਡੀ ਦੁਆ ਸੁਣੀ, ਸਾਡੇ ਘਰ ਦੇ ਵਿੱਚ ਰੱਬ ਨੇ ਇੱਕ ਪੁੱਤਰ ਦੀ ਭਾਵ ਸਾਨੂੰ ਭਰਾ ਦੀ ਦਾਤ ਬਖਸ਼ਿਸ਼ ਕੀਤੀ, ਜਿਸ ਦੀ ਬਦੌਲਤ ਸ਼ਾਹਜਹਾਂ ਖੁਸ਼ ਹੋਇਆ। ਉਹਨੇ ਸਾਡੇ ਘਰੋਂ ਚੌਂਕੀ ਚੁਕਵਾ ਦਿੱਤੀ, ਸਾਡੇ ਘਰ ਦੀਆਂ ਤਾਲੇ ਖੋਲ੍ਹ ਦਿੱਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਸਾਨੂੰ ਸਾਡੀ ਮਾਂ ਨੇ ਮੱਤ ਦਿੱਤੀ, ਸੱਤਾਂ ਭੈਣਾਂ ਨੂੰ ਕਿਹਾ ਤੁਹਾਡਾ ਘਰ ਇੱਕ ਮਰਦ ਦੇ ਜਨਮ ਲੈਣ ਤੇ ਵਸਿਆ ਵਾ, ਤੁਸੀਂ ਅੱਜ ਤੋਂ ਬਾਅਦ ਜ਼ਿੰਦਗੀ 'ਚ ਕਦੇ ਕਿਸੇ ਮਰਦ ਦਾ ਮੂੰਹ ਨਹੀਂ ਫਟਕਾਰਨਾ। ਤੇ ਮਹਾਰਾਜ ਸਾਹਿਬ ਅੱਜ ਤੋਂ ਉਸ ਦਿਨ ਤੋਂ ਬਾਅਦ ਕਦੇ ਵੀ ਕਦੇ ਕਿਸੇ ਮਨੁੱਖ ਦਾ ਮੂੰਹ ਨਹੀਂ ਫਟਕਾਰਿਆ। ਸਾਡਾ ਘ- ਸਾਡਾ ਘਰ ਇੱਕ ਮਰਦ ਦੇ ਦਾੜੇ ਨੇ ਵਸਾਇਆ, ਮਰਦ ਦੇ ਮੁੱਖ ਤੇ ਦਾੜਾ ਨਾ ਹੋਵੇ ਤੇ ਔਰਤ ਲੱਗਦਾ ਹੈ। ਤੇ ਮਹਾਰਾਜ ਸਾਹਿਬ ਦਾੜੇ ਵਾਲੇ ਦਸਤਾਰ ਵਾਲੇ ਮਰਦ ਨੂੰ ਦੇਖ ਕੇ ਤੇ ਇੰਜ ਲੱਗਦਾ ਜਿਵੇਂ ਖੁਦਾ ਦੇ ਦੀਦਾਰ ਕਰ ਲਈਦੇ ਹੋਣ। ਮਹਾਰਾਜ ਸਾਹਿਬ ਦੇ ਸਾਹਮਣੇ ਖਲੋਤੀ ਹੋਈ ਮਾਈ ਭਾਗਣ ਇਸ ਤਰ੍ਹਾਂ ਬਚਨ ਦੱਸ ਰਹੀ ਸੀ, ਜਿਸ ਨੂੰ ਸਾਰੀ ਸੰਗਤ ਨੇ ਸੁਣਿਆ ਵੀ। ਕਲਗੀਧਰ ਪਾਤਸ਼ਾਹ ਜੀ ਨੇ ਮਾਈ ਭਾਗਣ ਨੂੰ ਸ਼ਾਬਾਸ਼ ਸ਼ਾਬਾਸ਼ ਤੇ ਧੰਨ ਧੰਨ ਕਹਿਆ ਸੀਗਾ।
ਕਰੀ ਸੰਪੂਰਨ ਸੰਗਤ ਆਸਾ।
ਸਾਰੀ ਸੰਗਤ ਦੀਆਂ ਮਹਾਰਾਜ ਸਾਹਿਬ ਨੇ ਇੱਛਾਵਾਂ ਵੀ ਫਿਰ ਪੂਰੀਆਂ ਕੀਤੀਆਂ ਸਨ।
ਕੇਤਕ ਦਿਨ ਅਨੰਦਪੁਰ ਰਹਿ ਕੈ।
ਉਹ ਮਾਈ ਜਿਹੜੀ ਹੈ ਫਿਰ ਕਾਫੀ ਸਮਾਂ ਮਹਾਰਾਜ ਸਾਹਿਬ ਕੋਲ ਅਨੰਦਪੁਰ ਸਾਹਿਬ ਰਹਿ ਕੇ
ਭਈ ਵਿਦਿਆ ਪੁਨ ਬਿਨਤੀ ਕਹਿ ਕੈ।
ਫਿਰ ਉਹ ਵਾਪਸ ਆਪਣੇ ਨਗਰ ਨੂੰ ਚਲੀ ਗਈ ਸੀਗੀ।
ਲੈ ਪਹੁਲ ਖੰਡੇ ਕੀ ਕੇਤੈ।
ਕਈ ਸੰਗਤਾਂ ਖੰਡੇ ਦੀ ਪੌਲ ਲੈ ਕੇ ਗਈਆਂ ਜਾਂਦੀਆਂ ਤੇ ਆ ਕੇ ਜਿਹੜੀਆਂ ਦਰਸ਼ਨ ਕਰਦੀਆਂ ਉਹ ਵੀ ਖੰਡੇ ਦੀ ਪੌਲ ਲੈਂਦੀਆਂ।
ਅਜੁੱਧ ਧਾਰ ਗੁਰੂ ਹਰ ਖੇਤੈ।
ਮਹਾਰਾਜ ਸਾਹਿਬ ਜੀ ਯੁੱਧ ਧਾਰਨ ਭਾਵ ਸ਼ਸਤਰ ਵਿਦਿਆ ਧਾਰਨ ਕਰਨ ਦੀ ਪ੍ਰੇਰਨਾ ਸਭ ਨੂੰ ਦਿੰਦੇ।
ਲੈ ਸਿਰ ਪਾਉ ਆਵਸ ਸਿਧਾਏ।
ਕਈ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਸਿਰ ਪਾਉ ਲੈ ਕਰਕੇ ਜਾਂਦੇ
ਜਸ ਕੋ ਉਚਰਤ ਜਿਤ ਜਿਤ ਜਾਏ।
ਤੇ ਮਹਾਰਾਜ ਸਾਹਿਬ ਦਾ ਜਸ ਗਾਉਂਦੇ ਗਾਉਂਦੇ ਜਾਂਦੇ ਜਿੱਧਰੋਂ ਵੀ ਆਏ ਹੁੰਦੇ।
ਜਿਮ ਆਵਦ ਤਿਮ ਖਰਚ ਬਿਸਾਲਾ।
ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਸੰਗਤ ਵੱਧਦੀ, ਉਵੇਂ ਉਵੇਂ ਖਰਚ ਵੀ ਹੁੰਦਾ।
ਗੁਰ ਕੈ ਘਰ ਹੋਵਤ ਸਭ ਕਾਲਾ।
ਗੁਰੂ ਦੇ ਘਰ ਵਿੱਚ ਗੁਰ ਕੇ ਘਾਤ ਹੋਵਤ ਅਤ ਸਭ ਕਾਲਾ, ਗੁਰੂ ਘਰ ਸਭ ਕੁਝ ਵਰਤਦਾ ਸੀ ਇਸ ਤਰ੍ਹਾਂ।
ਕਾਤਕ ਬਤਿਓ ਸੋ ਅਗਹਿਨ ਆਵਾ।
ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਇਸ ਤਰ੍ਹਾਂ ਬਹੁਤ ਸਾਰੀ ਸੰਗਤ ਦਾ ਆਉਣ ਜਾਣ ਬਣਿਆ ਹੋਇਆ ਸੀ।
ਬੈਠੇ ਗੁਰੂ ਦੀਵਾਨ ਲਗਾਵਾ।
ਇੱਕ ਦਿਨ ਮਹਾਰਾਜ ਸਾਹਿਬ ਦੀਵਾਨ ਸਜਾ ਕੇ ਬੈਠੇ
ਤਬ ਸਿੱਖਣ ਕਰ ਜੋਰ ਉਚਾਰਾ।
ਤਾਂ ਸਿੱਖ ਸੰਗਤਾਂ ਨੇ ਹੱਥ ਜੋੜ ਕੇ ਬਚਨ ਕੀਤਾ,
ਗੁਰ ਸਾਚੇ ਪਾਤਸ਼ਾਹੇ ਉਧਾਰਾ।
ਗੁਰੂ ਸਾਹਿਬ ਸੰਗਤਾਂ ਨਾਲ ਵਾਰਤਾਲਾਪ ਕਰਦੇ ਤੇ ਸੰਗਤ ਦਾ ਉਧਾਰ ਕਰਦੇ।
ਭਾਣਾ ਪ੍ਰਭ ਕੋ ਜਿਮ ਉਰ ਚਾਹੋ।
ਮਹਾਰਾਜ ਪਾਤਸ਼ਾਹ ਕਹਿੰਦੇ, ਰੱਬ ਦੇ ਪਿਆਰਿਓ, ਜੋ ਪਰਮੇਸ਼ਰ ਦਾ ਭਾਣਾ ਉਹਨੂੰ ਸਤ ਕਰਕੇ ਮੰਨਣਾ ਕਰੋ।
ਤਿਮ ਵਿਹਾਰ ਤੋਰੋ ਸਭ ਮਾਹੋ।
ਇਸ ਤਰ੍ਹਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਤਿਮ ਵਿਹਾਰ ਤੋਰੂ ਸਭ ਮਾਹੂ, ਜਿਵੇਂ ਜਿਵੇਂ ਕਿਸੇ ਦਾ ਵਿਹਾਰ ਉਸ ਤਰ੍ਹਾਂ ਹੀ ਵਰਤਦੇ।
ਤੋ ਪੁਰੰਤ ਖਰਚ ਅਬ ਚਹੀਐ।
ਮਹਾਰਾਜ ਸਾਹਿਬ ਪਾਤਸ਼ਾਹ ਜੀ ਦੇ ਕੋਲੋਂ ਵਾਧੂ ਸੰਗਤ ਆਉਂਦੀ ਤੇ ਗੁਰੂ ਕੀ ਸੰਗਤ ਅੰਦਰ ਖਰਚ ਵਾਧੂ ਹੁੰਦਾ।
ਸੀਤ ਕਾਲ ਆਇਓ ਬਹੁ ਲਹੀਐ।
ਬਹੁਤ ਜਦੋਂ ਸਰਦੀ ਦਾ ਸਮਾਂ ਆਉਂਦਾ ਸੀ ਤੇ ਕਈ ਮਹਾਰਾਜ ਪਾਤਸ਼ਾਹ ਕੋਲੋਂ ਗਰਮ ਬਸਤਰ ਲੈਣ ਵਾਸਤੇ ਕਈ ਸੰਗਤਾਂ ਬਸਤਰ ਲੈ ਲੈਂਦੀਆਂ, ਕਈ ਮਾਇਆ ਲੈ ਲੈਂਦੇ।
ਇਸ ਪ੍ਰਕਾਰ ਜਬ ਹੂੰ ਸਭ ਕਹਿਓ।
ਇਸ ਪ੍ਰਕਾਰ ਜਦੋਂ ਸੰਗਤਾਂ ਵਰਤਾਰਾ ਵਰਤ ਗੁਰੂ ਸਾਹਿਬ ਵਰਤਾਉਂਦੇ ਸਨ, ਬਖਸ਼ਿਸ਼ਾਂ ਦਿੰਦੇ ਸਨ ਤਾਂ
ਏਕ ਵਣਜਾਰਾ ਆਵਤ ਲਹਿਓ।
ਇੱਕ ਵਣਜਾਰਾ ਮਹਾਰਾਜ ਸਾਹਿਬ ਕੋਲ ਆਇਆ।
ਧਰਿਓ ਰਚਿਤ ਪਣ ਦੋਣ ਹਜ਼ਾਰੈ।
ਦੋ ਹਜ਼ਾਰ ਰੁਪਈਆ ਉਹਨੇ ਮਹਾਰਾਜ ਸਾਹਿਬ ਨੂੰ ਭੇਟਾ ਰੱਖੀ
ਮਸਤਕ ਟੇਕਿਓ ਗੁਰੂ ਅਗਾਰੈ।
ਤੇ ਮੱਥਾ ਟੇਕਿਆ ਮਹਾਰਾਜ ਸਾਹਿਬ ਦੇ ਅੱਗੇ। ਉਸਨੇ
ਹੱਥ ਜੋਰ ਜਬ ਸਨਮੁਖ ਬੈਸਾ।
ਹੱਥ ਜੋੜ ਕੇ ਉਹ ਸਾਹਮਣੇ ਬਹਿ ਗਿਆ। ਤਾਂ
ਬੋਲੇ ਪ੍ਰਭ ਇਹੋ ਧਨ ਹੈ ਕੈਸਾ।
ਮਹਾਰਾਜ ਪੁੱਛਣ ਲੱਗੇ ਵੀ ਇਹ ਮਾਇਆ ਕਿੱਥੋਂ ਆਈ ਹੈ,
ਕਿਸ ਕੋ ਸਿੱਖ ਕਹਾਂ ਤੂੰ ਰਹੈ।
ਕਿਹਦਾ ਸਿੱਖ ਆਂ ਤੇ ਕਿੱਥੇ ਰਹਿਣਾ ਹੈ?
ਸੁਣ ਗੁਰ ਸੰਗ ਬੇਨਤੀ ਕਹੈ।
ਸੁਣ ਕਰਕੇ ਉਸਨੇ ਦੱਸਣਾ ਕੀਤਾ।
ਪੁਰ ਮੁਲਤਾਨੈ ਕਰੋ ਬਸੇਰਾ।
ਕਹਿੰਦਾ ਮਹਾਰਾਜ ਮੈਂ ਮੁਲਤਾਨ ਦਾ ਵਾਸੀ, ਮੁਲਤਾਨ 'ਚ ਰਹਿਣਾ ਹਾਂ
ਅਹੋ ਮੁਰੀਦ ਨਿਗਾਹੇ ਕੇਰਾ।
ਤੇ ਮੈਂ ਇੱਕ ਨਿਗਾਹੇ ਵਾਲੇ ਪੀਰ ਦਾ ਚੇਲਾ ਹਾਂ।
ਇਤ ਵਿਵਹਾਰ ਕਰਨ ਕੋ ਆਇਓ।
ਇੱਧਰ ਮੈਂ ਮਹਾਰਾਜ ਕਾਰ ਵਿਹਾਰ ਕਰਨ ਆਇਆ ਸੀਗਾ।
ਬਕਿਓ ਸੁਨਾ ਮਾਲ ਫਿਰਿਓ ਅਕਲਾਇਓ।
ਮੇਰਾ ਨਾ ਸਮਾਨ ਜਿਹੜਾ ਵਿਕਦਾ ਨਹੀਂ ਸੀ ਪਿਆ, ਮੈਂ ਬੜਾ ਵਿਆਕੁਲ ਹੋ ਗਿਆ ਸੀਗਾ।
ਬੁਝਿਓ ਮੈਂ ਕੋ ਜਾਹਰ ਪੀਰਾ।
ਤੇ ਮਹਾਰਾਜ ਸਾਹਿਬ ਜੀ, ਮੈਂ ਨਾ ਆਪਣੇ ਜਿਹੜਾ ਪੀਰ ਹੀ ਨਾ ਉਸ ਨੂੰ ਯਾਦ ਕੀਤਾ।
ਸੁਖੋ ਜਿਸ ਕੀ ਸੁਖ ਸੁਧੀਰਾ।
ਤੇ ਮਹਾਰਾਜ ਸਾਹਿਬ ਜੀ, ਮੇਰਾ ਪੀਰ ਇੱਥੇ ਹੈ ਨਹੀਂ ਸੀ ਤੇ ਮੈਂ ਕੋਈ ਸੁੱਖ ਸੁੱਖਣੀ ਸੀ।
ਲੋਕਣ ਕਹਿਓ ਆਜ ਕੇ ਸਮੈ।
ਮੈਂ ਕਿਸੇ ਨੂੰ ਪੁੱਛਿਆ ਵੀ ਇਸ ਇਲਾਕੇ 'ਚ ਕੋਈ ਪੀਰ ਹੈ ਇੱਥੇ ਆ, ਤਾਂ ਮੈਨੂੰ ਉਸ ਵੇਲੇ ਕਿਸੇ ਨੇ ਦੱਸਿਆ ਵੀ ਅੱਜ ਦੇ ਸਮੇਂ ਵਿੱਚ
ਗੁਰੂ ਪੀਰ ਜਾਹਰ ਜਗ ਨਿਮੈ।
ਜੇ ਕੋਈ ਹੈ ਜ਼ਾਹਰ ਪੀਰ ਗੁਰੂ ਜਿਹਨੂੰ ਸੰਸਾਰ ਨਿਭਦਾ ਹੈ।
ਸੁਖੀ ਸੋਖਾ ਤਬੇ ਇਕ ਗਇਓ।
ਗੁਰੂ ਸਾਹਿਬ ਤੁਹਾਡੇ ਬਾਰੇ ਪਤਾ ਲੱਗਾ ਤਾਂ ਫਿਰ ਮੈਂ ਸੁੱਖ ਸੁੱਖ ਲਈ ਸੀ।
ਆਠ ਸਾਠ ਹਜ਼ਾਰ ਬਣਜ ਕਰ ਲਹਿਓ।
ਮੈਂ ਸੱਠ ਹਜ਼ਾਰ ਦਾ ਵਣਜ ਵਪਾਰ ਕਰ ਲਿਆ
ਭਇਓ ਨਫੋ ਜੇਤਕ ਮਨ ਜਾਣੇ।
ਤੇ ਬੜਾ ਨਿਭ ਕੇ ਪ੍ਰੇਮ ਨਾਲ ਮਹਾਰਾਜ ਸਾਹਿਬ ਫਿਰ ਮੈਂ ਆਇਆ।
ਤਿਸ ਜਸਵੰਦ ਭੇਟ ਮੋਹਿ ਆਨੇ।
ਮੈਂ ਦਸਵੰਦ ਦੀ ਭੇਟਾ ਲੈ ਕੇ ਆਇਆ ਹਾਂ।
ਸ੍ਰੀ ਸਤਿਗੁਰ ਤਬ ਭਣਿਓ ਬਚਨ।
ਮਹਾਰਾਜ ਸਾਹਿਬ ਨੇ ਉਸ ਵੇਲੇ ਬਚਨ ਕੀਤਾ।
ਜਿਸ ਕੋ ਖੇਤ ਤਿਸੇ ਕਹੋ ਆਨਾ।
ਮਹਾਰਾਜ ਕਹਿੰਦੇ ਜਿਸ ਦਾ ਖੇਤ ਹੋਵੇ ਨਾ, ਅਨਾਜ ਵੀ ਉਸੇ ਦਾ ਹੁੰਦਾ ਹੈ।
ਸੁਣ ਭਾਈ ਕੋ ਪੰਥੀ ਜਾਏ।
ਮਹਾਰਾਜ ਕਹਿੰਦੇ ਮੰਨ ਲਓ ਕੋਈ ਰਾਹੀ ਤੁਰਿਆ ਜਾਂਦਾ ਹੋਵੇ
ਚਰਤ ਖੇਤ ਕੋ ਦਈ ਹਟਾਏ।
ਤੇ ਰਾਹ ਵਿੱਚ ਤੁਰੇ ਜਾਂਦੇ ਰਾਹੀ ਨੇ ਵੇਖਿਆ ਵੀ ਕਿਸੇ ਦੇ ਪਸ਼ੂ ਖੇਤ ਵਿੱਚ ਵੜ ਗਏ ਸੀ ਤੇ ਉਸ ਰਾਹੀ ਨੇ ਮੰਨ ਲਓ ਪਸ਼ੂ ਬਾਹਰ ਕੱਢ ਦਿੱਤੇ ਹਨ, ਤਾਂ
ਦਾਅਵੇਦਾਰ ਖੇਤ ਕੋ ਹੋਏ ਨਾ।
ਉਹ ਕਦੇ ਵੀ ਖੇਤ ਦਾ ਦਾਅਵੇਦਾਰ ਨਹੀਂ ਬਣਦਾ।
ਇਹ ਕਾਇਆ ਬਾਤ ਲਿਖਤ ਹੈ ਕੋਇ ਨਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਮਹਾਰਾਜ ਇਹ ਤੁਸੀਂ ਕੀ ਬਾਤ ਕਹੀ ਹੈ?
ਜਿਹ ਮੁਰੀਦ ਦੇਹੁ ਭੇਟ ਸੋ ਤਾਹੋ।
ਮਹਾਰਾਜ ਕਹਿੰਦੇ ਤਾਂ ਤੈਨੂੰ ਕਹਿ ਰਿਹਾ ਵੀ ਜਿਹਦਾ ਮੁਰੀਦ ਆ ਭੇਟਾ ਉਹਨੂੰ ਹੀ ਦੇ ਜਾ ਕੇ।
ਗੁਰ ਕੇ ਰਾਹੋ ਨਾ ਮਾਰਤ ਕਾਹੋ।
ਗੁਰੂ ਕਿਸੇ ਦਾ ਰਾਹ ਨਹੀਂ ਮਾਰਦਾ, ਗੁਰੂ ਗੋਬਿੰਦ ਸਿੰਘ ਕਿਸੇ ਦਾ ਰਾਹ ਨਹੀਂ ਮਾਰਦੇ। ਤੂੰ ਜਿਹਦਾ ਮੁਰੀਦ ਆ ਨਾ ਉਹਦੇ ਕੋਲ ਭੇਟਾ ਲੈ ਜਾ ਕੇ, ਉਹਨੂੰ ਦੇ ਜਾ ਕੇ।
ਕਹੇ ਵਣਜਾਰਾ ਸੁਣੋ ਗੁਸਾਈ,
ਸੁਣ ਕੇ ਵਣਜਾਰਾ ਹੱਥ ਜੋੜ ਕੇ ਕਹਿਣ ਲੱਗਾ, ਐ ਗੁਸਾਈ ਸਤਿਗੁਰੂ ਜੀ,
ਮੈਂ ਸੋ ਮੁਰੀਦੀ ਪਿਛਲ ਸੁਨਾਈ।
ਮਹਾਰਾਜ ਮੈਂ ਮੁਰੀਦ ਸੀਗਾ ਕਿਸੇ ਪੀਰ ਦਾ ਪਹਿਲਾਂ,
ਸੁਖ ਗੁਰੂ ਘਰ ਕੇ ਜਬ ਪਾਏ,
ਪਰ ਮੈਂ ਸੁੱਖ ਹੁਣ ਪੀਰ ਦੀ ਨਹੀਂ ਸੀ ਸੁਖੀ, ਸੁੱਖ ਮੈਂ ਤੁਹਾਡੇ ਘਰ ਦੀ ਸੁਖੀ ਸੀ। ਕਿਉਂਕਿ ਪੁੱਛਿਆ ਸੀ ਮੈਂ ਕਿਸੇ ਨੂੰ ਕਿ ਇਸ ਇਲਾਕੇ 'ਚ ਕੋਈ ਪੀਰ ਹੈ, ਤਾਂ ਮਹਾਰਾਜ ਮੈਨੂੰ ਤੁਹਾਡਾ ਪਤਾ ਲੱਗਾ ਸੀ, ਮੇਰਾ ਕਾਰਜ ਸਫਲ ਹੋਇਆ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ ਸੀ, ਸੁੱਖ ਤੁਹਾਡੇ ਨਾਲ ਸੁਖੀ ਸੀਗੀ।
ਤਬ ਕੋ ਰਾਵਰ ਸਿੱਖ ਗੁਸਾਈ।
ਤਾਂ ਉਸ ਤੋਂ ਬਾਅਦ ਮੈਂ ਤੁਹਾਡਾ ਸਿੱਖ ਬਣ ਗਿਆ ਹਾਂ।
ਬਖਸ਼ੋ ਕਰਿਓ ਗੁਨਾਹੋ ਜੋ ਪਾਛੇ,
ਮਹਾਰਾਜ ਸਾਹਿਬ ਜੀ ਮੇਰੇ ਹੁਣ ਗੁਨਾਹ ਬਖਸ਼ ਦੇਣਾ ਕਰਿਓ ਜੋ ਪਿੱਛੇ ਹੋਏ ਹਨ,
ਆਪ ਦੀਜੈ ਸਿੱਖੀ ਮੁਝ ਆਛੇ।
ਹੁਣ ਮੈਨੂੰ ਸਿੱਖੀ ਦੀ ਦਾਤ ਬਖਸ਼ ਦੇਣਾ ਕਰੋ।
ਗੁਰੂ ਭਨਿਓ ਹਿੰਦਨ ਸਿੱਖ ਜੇਹੀ,
ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਹਨ, ਗੁਰੂ ਭਨਿਓ ਹਿੰਦੁਣ ਸਿੱਖ ਜੇਹੀ। ਗੁਰੂ ਸਾਹਿਬ ਕਹਿੰਦੇ ਜਿੰਨੇ ਵੀ ਹਿੰਦੂ ਹਨ ਬਹੁਤ ਸਾਰੇ ਸਿੱਖ ਬਣੇ ਹਨ,
ਬਣ ਜੈ ਹੈ ਹਮਰੇ ਸਿੱਖ ਏਤੇ ਹੀ।
ਜੇ ਜਿਹੜੇ ਬਣ ਗਏ ਨੇ ਨਾ ਸਿੱਖ ਉਹ ਸਾਡੇ ਹਨ।
ਤੁਰਕ ਸਤ ਹਮ ਮਾਰਨ ਕਰਨੇ,
ਜਿਹੜੇ ਸਿੱਖੀ ਦੇ ਸਿਧਾਂਤ ਤੋਂ ਉਲਟ ਚੱਲ ਕੇ ਸਿੱਖੀ ਦਾ ਨਾਸ਼ ਕਰਨਾ ਚਾਹੁੰਦੇ ਵੈਰੀ, ਉਸ ਸ਼ਤਰੂਆਂ ਵੈਰੀਆਂ ਨੂੰ ਅਸੀਂ ਮਾਰਾਂਗੇ,
ਪਕਰਿਓ ਖੰਡਾ ਤਿਨ ਕੋ ਹਰਨੈ।
ਉਸ ਨੂੰ ਖੰਡੇ ਦੀ ਧਾਰ ਤੇ ਖੰਡਾਂਗੇ।
ਜੋ ਉਨਕਾ ਸੋ ਨਾਹਿਨ ਮੇਰਾ,
ਜਿਹੜਾ ਉਹਨਾਂ ਦਾ ਨਾ, ਜਿਹੜਾ ਪੀਰਾਂ ਮੁਰੀਦਾਂ ਦਾ ਵਾ, ਮਹਾਰਾਜ ਕਹਿੰਦੇ ਜਿਹੜਾ ਪੀਰਾਂ ਦਾ ਵਾ ਨਾ, ਜਿਹੜਾ ਪੀਰਾਂ ਦਾ ਚੇਲਾ, ਉਹ ਸਾਡਾ ਕਦੇ ਨਹੀਂ ਹੋ ਸਕਦਾ।
ਜੋ ਮੇਰਾ ਤਿਨ ਕੋ ਨਹਿ ਹੇਰਾ।
ਜਿਹੜਾ ਮੇਰਾ ਸਿੱਖ ਹੈ ਨਾ ਉਹ ਕਿਸੇ ਪੀਰ ਦਾ ਨਹੀਂ ਹੋ ਸਕਦਾ। ਮਹਾਰਾਜ ਨੇ ਸਪਸ਼ਟ ਗੱਲ ਕਹਿਤੀ, ਜਿਹੜਾ ਪੀਰਾਂ ਦਾ ਵਾ ਉਹ ਮੇਰਾ ਨਹੀਂ ਹੋ ਸਕਦਾ, ਤੇ ਜਿਹੜਾ ਪੀਰਾਂ ਦਾ ਵਾ ਉਹ ਮੇਰਾ ਨਹੀਂ, ਤੇ ਜਿਹੜਾ ਸੱਚੇ ਪਾਤਸ਼ਾਹ ਕਹਿੰਦੇ ਮੇਰਾ ਵਾ ਨਾ ਉਹ ਕਿਸੇ ਪੀਰ ਕੋ ਜਾ ਹੀ ਨਹੀਂ ਸਕਦਾ। ਤੇ ਇਹ ਗੱਲ ਸਪਸ਼ਟ ਹੈ, ਸਿੱਖਣ ਵਾਲੀ ਹੈ। ਤੇ ਕਿੰਨੇ ਨੇ ਅੱਜ ਸੱਚੀ ਦਸੀਏ ਤਾਂ ਉਹ ਐਤਵਾਰ ਵੀ ਗੁਰੂ ਕੋ ਹਾਜ਼ਰੀ ਭਰਦੇ ਹੋਣਗੇ ਤੇ ਕਈ ਦਿਨਾਂ 'ਚ ਅੱਗੇ ਪਿੱਛੇ ਵੀ, ਤੇ ਪੀਰਾਂ ਦੇ ਕੋਲ ਵੀ ਤੇਲ ਪਾਉਂਦੇ ਹੋਣਗੇ, ਉਥੇ ਵੀ ਦੇਗਾਂ ਚੜਾਉਂਦੇ ਹੋਣਗੇ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਜਿਹੜਾ ਮੇਰਾ ਉਹ ਕਿਸੇ ਹੋਰ ਤੇ ਕਿਸੇ ਹੋਰ ਪੀਰ ਦਾ ਨਹੀਂ ਹੋ ਸਕਦਾ, ਤੇ ਜਿਹੜਾ ਕਿਸੇ ਹੋਰਾਂ ਪੀਰਾਂ ਦਾ ਵਾ ਉਹ ਮੇਰਾ ਕਦੇ ਨਹੀਂ ਹੋ ਸਕਦਾ। ਸਤਿਗੁਰੂ ਸਪਸ਼ਟ ਗੱਲਾਂ ਸ਼ਬਦ ਸਪਸ਼ਟ ਕਹਿ ਦਿੱਤੇ ਹਨ।
ਹੋਣ ਸਿੱਖ ਰਖ ਕੇਸ ਬਿਸਾਲੈ।
ਜਿਹੜਾ ਸਾਡਾ ਹੋਊਗਾ ਨਾ ਸਿੱਖ, ਮਹਾਰਾਜ ਕਹਿੰਦੇ ਉਹ ਸਾਡਾ ਸਿੱਖ ਸਿੱਖੀ ਸਰੂਪ ਵਿੱਚ ਹੋਏਗਾ, ਕੇਸਾਂ ਵਾਲਾ ਹੋਏਗਾ।
ਦੇਣ ਲੈਣ ਇਹ ਸਰਬ ਸੁਖਾਲੈ।
ਪਾਤਸ਼ਾਹ ਕਹਿੰਦੇ ਮੇਰਾ ਉਹਨਾਂ ਦੇ ਨਾਲ ਲੈਣ ਦੇਣ ਬੜਾ ਸੌਖਾ, ਕੇਸਾਂ ਵਾਲਾ ਹੋਊ, ਮੇਰਾ ਸਿੱਖ ਹੋਊ, ਉਹਦੇ ਨਾਲ ਮੇਰਾ ਲੈਣ ਦੇਣ ਬੜਾ ਸੌਖਾ ਸੁਖਾਲਾ, ਭਾਵ ਕਿ ਉਹਦੇ ਨਾਲ ਮੇਰਾ ਪਿਆਰ, ਸਾਂਝ, ਵਿਚਾਰ ਸਾਰੀ ਸਾਂਝੀ ਹੈ, ਬੜੀ ਪਿਆਰੀ।
ਸਾਬਤ ਸਿਦਕ ਰਖਬੋ ਜੋਏ।
ਜਿਹੜਾ ਸਿੱਖ ਸਿਦਕ ਰੱਖਦਾ ਹੈ ਸਾਬਤ, ਭਾਵ ਸਾਬਤ ਸਿਦਕ ਕਾਇਮ ਕਰਦਾ ਹੈ,
ਅਹਿ ਕਠਨ ਤੈ ਕਠਨੈ ਸੋਏ।
ਹੈ ਬੜਾ ਕਠਨ, ਕਠਨ ਤੋਂ ਵੀ ਕਠਨ ਹੈ।
ਬੇਸਿਦਕ ਬੋਏ ਮੰਦ ਆਮਦੈ।
ਪਾਤਸ਼ਾਹ ਕਹਿੰਦੇ ਜਿਹੜੇ ਬੇਸਿਦਕੇ ਹੁੰਦੇ ਨਾ, ਉਹ ਬੋਏ ਦਾ ਅਰਥ ਹੁੰਦਾ ਬਦਬੂ ਦੀ ਤਰ੍ਹਾਂ ਹੁੰਦੇ ਨੇ।
ਸਿਦਕ ਬੋਏ ਖੂਬ ਮਗਜ ਖੈਰ ਸੁਧੈ।
ਪਾਤਸ਼ਾਹ ਕਹਿੰਦੇ ਜਿਹੜਾ ਸਿਦਕ ਹੁੰਦਾ ਨਾ, ਖੁਸ਼ਬੂ ਵਾਂਗ ਫੈਲਦਾ ਹੈ।
ਵਿਖਮ ਖਾਣਾ ਮੈਂ ਪਰਤੰਚ ਨਾ ਸੁਖ ਹੂੰ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿਹੜਾ ਬੇਮੁਖ ਹੋਵੇ ਨਾ, ਉਹ ਸੁੱਖ ਨਹੀਂ ਪਾਉਂਦਾ।
ਦੋਹਰਾ। ਸਿਦਕ ਬਲਾਹੀ ਛੇ ਕਰੈ, ਸਿਦਕ ਬੇਸਿਦਕੀ ਕਰਨ ਉਜਾੜ।
ਸਿਦਕ ਬਲਾਈ ਸ਼ੈ ਕਰੇ। ਪਾਤਸ਼ਾਹ ਕਹਿਣ ਲੱਗੇ ਸਿਦਕ ਵਾਲਾ ਜਿਹੜਾ ਹੁੰਦਾ ਨਾ, ਉਹ ਭਰੋਸੇ ਦੇ ਸਿਰ ਤੇ ਦੁੱਖਾਂ ਨੂੰ ਨਾਸ਼ ਕਰਦਾ ਹੈ। ਸਿ ਬੇਸਿਦਕੀਆ ਦੁੱਖ ਪਾਉਂਦਾ ਹੈ ਤੇ ਉਜਾੜ ਜਾਂਦਾ ਹੈ।
ਗੁਰ ਪੀਰ ਬੇਸਿਦਕੀ ਕੈ ਨਹੀਂ, ਨਾਨਕ ਖੇਤ ਬਿਗਾ ਬਿਬਾੜ।
ਸਤਿਗੁਰੂ ਸਾਹਿਬ ਕਹਿਣ ਲੱਗੇ ਵੀ ਜਿਹੜਾ ਗੁਰ ਪੀਰ, ਜਿਹੜਾ ਗੁਰੂ ਤੇ ਪੀਰ ਦੇ ਬੇ ਤੋਂ ਵੀ ਬੇਸਿਦਕੀ ਆ ਤੁਰਿਆ ਫਿਰਦਾ, ਉਹ ਆਪਣਾ ਖੇਤ ਉਜਾੜਦਾ ਫਿਰਦਾ ਆ। ਗੁਰੂ ਸਾਹਿਬ ਮਹਾਰਾਜ ਨੇ ਇਸ ਤਰ੍ਹਾਂ ਸਿਧਾਂਤ ਬਖਸ਼ਿਸ਼ ਕੀਤਾ, ਸਿੱਖੀ ਦੀ ਜਾਂਚ ਅਗਲਿਆਂ ਨੂੰ ਸਮਝਾ ਦਿੱਤੀ। ਗੁਰੂ ਸੱਚੇ ਪਾਤਸ਼ਾਹ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਤਿਲ ਫੁੱਲ ਭੇਟਾਵਾਂ ਯਾਤਰਾਵਾਂ ਸੇਵਾਵਾਂ ਸਫਲ ਕਰਨ ਜੀ। ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰੂ ਦਰਬਾਰ ਅੰਦਰ ਬਹੁਤ ਵੱਡੀਆਂ ਕਾਰ ਸੇਵਾਵਾਂ ਚੱਲ ਰਹੀਆਂ, ਜਿਵੇਂ ਗੁਰੂ ਕੇ ਲੰਗਰ ਹਾਲ ਦੀ ਬਹੁਤ ਵੱਡੇ ਪੱਧਰ ਤੇ ਕਾਰ ਸੇਵਾ ਚੱਲ ਰਹੀ, ਸ਼੍ਰੀ ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ ਕਾਰ ਸੇਵਾ ਚੱਲ ਰਹੀ ਹੈ, ਹੋਰ ਬੇਅੰਤ ਸੇਵਾਵਾਂ ਚੱਲ ਰਹੀਆਂ ਨੇ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਹੋਈ ਸੰਗਤ ਵੀ ਆਪ ਵੇਖਦੇ ਹੋ ਗੁਰੂ ਘਰ ਦੇ ਦਰਬਾਰ ਦਾ ਦੀਵਾਨ ਤੇ ਡਿਸਪਲੇ ਹੋਏ ਨੰਬਰਾਂ ਉੱਪਰ, ਅਕਾਊਂਟ ਦੇ ਉੱਪਰ ਆਪ ਜੀ ਦਸਵੰਧ ਦੀ ਭੇਟਾ ਭੇਜ ਸਕਦੇ ਹੋ। ਗੁਰੂ ਘਰ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਵੀ ਬੇਨਤੀ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਗੁਰੂ ਸਾਹਿਬ ਮਹਾਰਾਜ ਆਪ ਦੀਆਂ ਯਾਤਰਾਵਾਂ, ਸੇਵਾਵਾਂ, ਭੇਟਾਵਾਂ ਸਫਲ ਕਰਨ ਜੀ, ਅੰਗ ਸੰਗ ਸਹਾਈ ਹੋਣ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਸਿਦਕ ਬਲਾਈ ਛੇ ਕਰੈ, ਬੇਸਿਦਕੀ ਘਰਨ ਉਜਾੜ। ਗੁਰ ਪੀਰ ਬੇਸਿਦਕੀ ਕੇ ਨਹੀਂ, ਨਾਨਕ ਖੇਤ ਵਿਵਾੜ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।